ਰੈਡੀ। ਪੈਰਾਂ ਵਿੱਚ ਕਈ ਤਰ੍ਹਾਂ ਦੇ ਜ਼ਖ਼ਮ ਹੁੰਦੇ ਹਨ, ਕਈ ਤਰ੍ਹਾਂ ਦੀ ਦਰਦ ਹੁੰਦੀ ਹੈ, ਪਰ ਔਰਤਾਂ ਹੋਣ ਜਾਂ ਮਰਦ, ਸਭ ਇਸ ਪ੍ਰਤੀ ਲਾਪਰਵਾਹ ਮਿਲ ਜਾਂਦੇ ਹਨ। ਜੋ ਪੈਰ ਸਰੀਰ ਨੂੰ ਪੂਰੀ ਤਰ੍ਹਾਂ ਸੰਭਾਲ ਕੇ ਉਸ ਦੇ ਭਾਰ ਨੂੰ ਢੋਂਦੇ ਹਨ, ਤਾਂ ਉਹਨਾਂ ਪ੍ਰਤੀ ਲਗਾਤਾਰ ਉਦਾਸੀਨਤਾ ਕਿਸੇ ਵੱਡੀ ਸਮੱਸਿਆ ਦਾ ਕਾਰਨ ਬਣ ਸਕਦੀ ਹੈ। ਹਰ ਰੋਜ਼ ਇਸ਼ਨਾਨ ਕਰਦੇ ਸਮੇਂ, ਪੈਰ ਧੋਂਦੇ ਸਮੇਂ ਅਤੇ ਰਾਤ ਨੂੰ ਸੌਂਦੇ ਸਮੇਂ ਕੁਝ ਮਿੰਟ ਵੀ ਇਹਨਾਂ ਵੱਲ ਧਿਆਨ ਦਿਓ ਤਾਂ ਆਉਣ ਵਾਲੇ ਦਿਨਾਂ ਦੀ ਕਿਸੇ ਵੱਡੀ ਪਰੇਸ਼ਾਨੀ ਤੋਂ ਬਚ ਸਕਦੇ ਹੋ। ਸਾਵਧਾਨੀ ਨਾ ਵਰਤਣ ਕਾਰਨ ਸਧਾਰਨ ਤੌਰ ਉੱਤੇ ਧੂੜ ਮਿੱਟੀ ਦੀ ਪਰਤ ਜੰਮ ਜਾਂਦੀ ਹੈ। ਚਮੜੀ ਖੁਰਦਰੀ ਹੋ ਜਾਂਦੀ ਹੈ। ਅੱਡੀਆਂ ਫਟ ਜਾਂਦੀਆਂ ਹਨ। ਨਹੁੰ ਟੁੱਟ ਜਾਂ ਫਟ ਜਾਂਦੇ ਹਨ। ਜੇਕਰ ਕਿਸੇ ਵੀ ਵਿਅਕਤੀ ਦਾ ਮੂੰਹ ਅਤੇ ਪਹਿਰਾਵਾ ਸਾਫ਼ ਸੁਥਰਾ ਹੋਵੇ ਅਤੇ ਪੈਰ ਗੰਦੇ ਹੋਣ ਤਾਂ ਇਹ ਕਿਸੇ ਵੀ ਵਿਅਕਤੀ ਦੀ ਸ਼ਖਸੀਅਤ ਉੱਤੇ ਉਲਟ ਪ੍ਰਭਾਵ ਪਾਉਂਦਾ ਹੈ। ਪੈਰਾਂ ਦੀ ਦੇਖਭਾਲ ਦੀ ਘਾਟ ਕਾਰਨ ਇਸ ਤਰ੍ਹਾਂ ਹੁੰਦਾ ਹੈ। ਇਸ਼ਨਾਨ ਕਰਦੇ ਸਮੇਂ ਜਾਂ ਪੈਰ ਧੋਂਦੇ ਸਮੇਂ ਧਿਆਨ ਦੇ ਕੇ ਉਸ ਨੂੰ ਨਰਮ ਦੰਦਾਂ ਵਾਲੇ ਪਲਾਸਟਿਕ ਬੁਰਸ਼, ਖੁਰਦਰੇ ਕੱਪੜੇ ਜਾਂ ਸੋਪ ਪੱਥਰ ਨਾਲ ਸਾਫ਼ ਕਰੋ। ਪੈਰਾਂ ਨੂੰ ਕੱਪੜੇ ਨਾਲ ਪੂੰਝ ਕੇ ਸੁਕਾਓ। ਸਰ੍ਹੋਂ ਜਾਂ ਜ਼ੈਤੂਨ ਦਾ ਤੇਲ ਲਗਾਓ ਜਾਂ ਨਿੰਬੂ, ਗੁਲਾਬ ਜਲ ਅਤੇ ਗਲੈਸਰੀਨ ਦੇ ਮਿਸ਼ਰਣ ਨੂੰ ਲਗਾਓ। ਪੈਰਾਂ ਉੱਤੇ ਇਸ ਨੂੰ ਰਾਤ ਨੂੰ ਰੈਡੀ ਲਗਾਉਣ ਨਾਲ ਜ਼ਿਆਦਾ ਲਾਭ ਮਿਲਦਾ ਹੈ। ਜ਼ਿਆਦਾ ਭਾਰ ਲੈ ਕੇ ਚੱਲਣ ਜਾਂ ਪੈਰਾਂ ਨੂੰ ਜ਼ਿਆਦਾ ਸਮੇਂ ਤੱਕ ਲਟਕਾ ਕੇ ਰੱਖਣ ਨਾਲ ਪੈਰਾਂ ਵਿੱਚ ਸੋਜ ਪੈਦਾ ਹੁੰਦੀ ਹੈ। ਕਈ ਲੋਕਾਂ ਨੂੰ ਸਖ਼ਤ ਜੁੱਤੀਆਂ, ਚੱਪਲਾਂ ਜ਼ਿਆਦਾ ਸਮੇਂ ਤੱਕ ਪਾਉਣ ਕਾਰਨ ਪੈਰਾਂ ਵਿੱਚ ਸੋਜ ਦੀ ਸ਼ਿਕਾਇਤ ਹੁੰਦੀ ਹੈ। ਹਫ਼ਤੇ ਵਿੱਚ ਸਿਰਫ਼ ਦੋ ਵਾਰ ਗਰਮ ਪਾਣੀ ਨੂੰ ਬਾਲਟੀ ਵਿੱਚ ਭਰ ਲਓ।
ਉਸ ਵਿੱਚ ਸੇਂਧਾ ਨਮਕ ਮਿਲਾਓ ਅਤੇ ਪੈਰਾਂ ਨੂੰ ਪਾ ਕੇ ਰੱਖੋ ਤਾਂ ਬਹੁਤ ਰਾਹਤ ਮਿਲੇਗੀ ਡੰਡੀ। ਕਈ ਵਾਰ ਗਿੱਟਿਆਂ ਕੋਲ ਪੈਰਾਂ ਦੀ ਬਾਹਰੀ ਚਮੜੀ ਮੋਟੀ ਹੋ ਜਾਂਦੀ ਹੈ, ਜੋ ਬਾਅਦ ਵਿੱਚ ਸਖਤ ਹੋ ਜਾਂਦੀ ਹੈ ਡੰਡੀ। ਇਹ ਆਪਣੇ ਆਪ ਵੀ ਹੋ ਸਕਦੀ ਹੈ ਡੰਡੀ। ਇਸ ਦੇ ਹੱਲ ਲਈ ਪੈਰਾਂ ਵਿੱਚ ਸਹੀ ਨਾਪ ਦੀਆਂ ਜੁੱਤੀਆਂ ਚੱਪਲਾਂ ਪਾਓ। ਜੁੱਤੀਆਂ, ਸੈਂਡਲ ਤੰਗ ਨਾ ਹੋਣ ਡੰਡੀ। ਉਹਨਾਂ ਨੂੰ ਵਿੱਚ ਵਿਚਾਲੇ ਖੋਲ੍ਹ ਕੇ ਪੈਰਾਂ ਨੂੰ ਹਵਾ ਲੱਗਣ ਦਿਓ ਅਤੇ ਜ਼ਮੀਨ ਨਾਲ ਸਪਰਸ਼ ਹੋਣ ਦਿਓ ਡੰਡੀ। ਗੰਢਾਂ ਨੂੰ ਸੋਪ ਸਟੋਨ ਨਾਲ ਪੋਲੇ-ਪੋਲੇ ਰਗੜ ਕੇ ਸਾਫ਼ ਕਰੋ ਡੰਡੀ। ਸ਼ੂਗਰ ਪੀੜਤਾਂ ਨੂੰ ਆਪਣੇ ਪੈਰਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ ਡੰਡੀ। ਕਿਤੇ ਵੀ ਜ਼ਖਮ ਹੋਵੇ, ਲਾਲ ਚਕੱਤੇ ਦਿਸਣ ਤਾਂ ਚੌਕੰਨੇ ਹੋ ਜਾਣਾ ਚਾਹੀਦਾ ਹੈ ਡੰਡੀ। ਤੰਗ ਜੁੱਤੀਆਂ, ਸੈਂਡਲ ਅਤੇ ਸਖਤ ਚੱਪਲ ਪਾਉਣ ਨਾਲ ਉਹ ਕੱਟਦੇ ਹਨ ਜਾਂ ਛਾਲੇ ਪੈ ਜਾਂਦੇ ਹਨ, ਜੋ ਜ਼ਖਮ ਵਿੱਚ ਬਦਲ ਜਾਂਦੇ ਹਨ ਡੰਡੀ। ਪੈਰਾਂ ਦੀਆਂ ਉਂਗਲੀਆਂ ਦੇ ਜ਼ਿਆਦਾ ਸਮਾਂ ਗਿੱਲਾ ਰਹਿਣ ਉੱਤੇ ਉਸ ਵਿਚਾਲੇ ਖਾਰਸ਼ ਹੁੰਦੀ ਹੈ ਡੰਡੀ। ਚਮੜੀ ਛਿੱਲੀ ਜਾਂਦੀ ਹੈ ਡੰਡੀ। ਜ਼ਖਮ ਹੋ ਜਾਂਦਾ ਹੈ ਅਤੇ ਉਸ ਵਿੱਚੋਂ ਪਾਣੀ ਨਿਕਲਦਾ ਹੈ।